ਉਹ ਭਾਜੀ ਪੇਮੈਂਟ ਵੀ ਪਹੁੰਚ ਜੂ, ਮੈਂ ਵੀ ਪਹੁੰਚ ਜੂ। ਓਏ ਤੂੰ ਅੰਨਾ ਹੋਇਆ?
ਉਹ ਮੈਂ ਅੰਨਾ ਨੀ, ਤੂੰ ਅੰਨਾ ਵਾ।
ਤੇ ਆਪਣੀ ਕੂਣੀ ਸਾਈਡ ਤੇ ਰੱਖ, ਮੇਰੇ ਮੂੰਹ ਤੇ ਵੱਜੀ ਆ।
ਤੇ ਮੈਂ ਅੰਨਾ, ਤੈਨੂੰ ਤਾਂ ਦੀਂਦਾ ਵਾ ਨਾ, ਤੂੰ ਦੇਖ ਕੇ ਤੇ ਉਰਾ ਪਰਾਂ ਹੋ ਜਾ।
ਤੇ ਤੈਨੂੰ ਨਹੀਂ ਪਤਾ ਲੱਗਦਾ ਕੂਣੀ ਐ ਲਈ ਫਿਰਦਾ, ਉੱਤੇ ਨੂੰ ਕੀ ਚੱਕੀਦਾ?
ਪਿੱਛੇ ਹੋ ਜਾ, ਤੂੰ ਮੇਰੇ ਨਾਲ ਗੱਲਾਂ ਨਾ ਮਾਰ ਬੇਫਾਲਤੂ ਦੀਆਂ।
ਤੂੰ ਹੱਥ ਕਿਵੇਂ ਲਾ ਓਏ?
ਐਂ ਕਰਕੇ ਲਾਇਆ ਵਾ।
ਇੱਧਰ ਲੱਗਦਾ ਮੈਂ ਸਾਲੇ ਦੇ ਮਾਰੂ ਤੇਰੇ ਮੈਂ।
ਐ ਲੈ। ਓਏ ਓਏ, ਹਾਂ ਓਏ, ਕੌਣ ਆ ਤੂੰ?
ਓਏ ਤੂੰ ਸਾਲਾ ਵਿੱਚ। ਓਏ ਮੇਰੇ ਨਾਲ ਲੜ ਯਾਰ ਉਧਰ।
ਨਹੀਂ ਕੌਣ ਆ? ਕੌਣ ਆ? ਮੇਰੀ ਵੀਡੀਓ ਬਣਾ ਰਿਹਾ ਤੂੰ? ਤੂੰ ਵੀਡੀਓ ਬਣਾਏਗਾ ਮੇਰੀ? ਸਾਰੇ ਪਵਾੜੇ ਦੇ ਪਾਏ ਹੋਏ ਆ। ਤੂੰ ਤੂੰ ਨਿਕਲ ਇੱਥੋਂ।
ਕੋਈ ਲੜਾਈ ਦੀ ਵੀਡੀਓ ਪਾ ਕੇ ਵਿਊ ਲੈਣ ਵਾਲਾ ਸੀ ਮੈਨੂੰ ਲੱਗਦਾ।
ਕੋਈ ਗੱਲ ਨਹੀਂ, ਚੱਲ ਕੰਮ ਕਰ ਆਪਦਾ, ਨਿਕਲ ਇੱਥੋਂ। ਆਹ ਵੱਡਾ ਆਇਆ ਵਾ।
ਯਾਰ ਤੂੰ ਚੰਗਾ ਭਲਾ ਹੈਗਾ ਯਾਰ, ਤੂੰ ਹਰ ਵਾਰੀ ਮੇਰੇ ਨਾਲ ਲੜ ਪੈਣਾ। ਤੂੰ ਗਿਆ ਕਿੱਧਰ ਸੀਗਾ?
ਉਹ ਉਹ ਮੈਂ ਤਾਂ ਨਾ ਮਨਿਆਰੀ ਦੀ ਦੁਕਾਨ ਤੇ ਗਿਆ ਸੀਗਾ, ਆਹ ਲੈ ਕੇ ਆਇਆ ਵਾਂ। ਕੱਲ ਦਰਬਾਰ ਸਾਹਿਬ ਜਾਣਾ ਨਾ ਮੈਂ ਕੱਲ।
ਆਹ ਕੀ ਆ? ਤੇ ਦਰਬਾਰ ਸਾਹਿਬ ਜਾਣਾ, ਆਹ ਕੀ ਲੈ ਕੇ ਆਇਆ?
ਉਹ ਸਟੋਕਿੰਗ ਨੂੰ ਸਿਰ ਤੇ ਪਾਉਣ ਵਾਲੀ। ਉਹ ਯਾਰ,
ਯਾਰ ਚੰਗਾ ਭਲਾ ਸਰਦਾਰ ਬੰਦਾ ਯਾਰ, ਤੂੰ ਐਡੀ ਸੋਹਣੀ Pagg ਬੰਨੀ ਆ, ਸਟੋਕਿੰਗ ਜੀ ਪਾ ਕੇ ਜਾਏਗਾ?
ਉਹ ਲਾਈਨ 'ਚ ਤਿੰਨ ਤਿੰਨ ਘੰਟੇ ਲੱਗ ਜਾਂਦੇ ਆ, ਤੈਨੂੰ ਕੀ ਪਤਾ ਵਾ? ਪਤਾ ਕਿੰਨਾ ਸਿਰ ਦੁਖਦਾ ਹੁੰਦਾ ਵਾ? ਆਹ ਤੋਂ ਗਰਮੀ ਇੰਨੀ ਪੈਂਦੀ ਆ।
ਅੱਛਾ, ਮਤਲਬ ਜਿਹੜੀ ਉੱਥੇ ਸੰਗਤ ਦੀ ਲਾਈਨ ਲੱਗੀ ਹੁੰਦੀ ਆ, ਉੱਥੇ ਤਿੰਨ ਚਾਰ ਘੰਟੇ ਲੱਗ ਜਾਂਦੇ, ਇਸ ਕਰਕੇ Pagg ਨਹੀਂ ਬੰਨ੍ਹ ਕੇ ਜਾਂਦਾ ਤੂੰ, ਹੈਂ?
ਉਹ ਯਾਰ ਸਿਰ ਬੜਾ ਦੁਖਦਾ ਵਾ।
ਅੱਛਾ, ਸਿਰ ਦੁਖਦਾ।
ਆਹ
ਯਾਰ ਤੂੰ ਤਾਂ ਐਂ ਕਹਿੰਦਾ ਜਿਵੇਂ ਮੈਂ ਕਦੇ ਦਰਬਾਰ ਸਾਹਿਬ ਹੀ ਨਹੀਂ ਗਿਆ। ਅਸੀਂ ਵੀ ਵੀਰੇ ਪੱਗਾਂ ਬੰਨ੍ਹ ਕੇ ਜਾਂਦੇ ਹਾਂ ਯਾਰ ਉੱਥੇ, ਅਸੀਂ ਵੀ ਸੋਹਣੇ ਬਣ ਕੇ ਜਾਂਦੇ ਹਾਂ, ਕਿਉਂਕਿ ਜਿਹੜੀ ਆਹ Dastar ਬਖਸ਼ੀ ਹੈ, ਜਿਹੜਾ ਸਰੂਪ ਬਖਸ਼ਿਆ, ਤਾਂ ਗੁਰੂ ਮਹਾਰਾਜ ਨੇ ਤਾਂ ਬਖਸ਼ਿਆ। ਇਹਨਾਂ ਚੀਜ਼ਾਂ ਕਰਕੇ ਬਖਸ਼ਿਆ ਕਿ ਤੁਸੀਂ ਜਦੋਂ ਗੁਰੂ ਨੂੰ ਮਿਲਣ ਜਾਣਾ ਆਹ ਸਟੋਕਿੰਗਾਂ ਪਾ ਕੇ ਜਾਓ, ਆਹ ਟੋਪੀਆਂ ਪਾ ਕੇ ਜਾਓ। ਤੁਸੀਂ ਭੁੱਲ ਗਏ ਉਹਨਾਂ ਦੀਆਂ ਕੁਰਬਾਨੀਆਂ। ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਧਰਤੀ ਆ ਉਹ, ਉਹਨਾਂ ਨੇ ਵਸਾਇਆ ਉਹ।
ਉਹ ਫਿਰ ਨਾ ਪੈਰ ਪੂਰ ਦੁਖਣ ਲੱਗ ਜਾਂਦੇ ਆ ਨਾ, ਸਿਰ ਸੁਰ ਦੁਖਣ ਲੱਗ ਜਾਂਦਾ, ਤਾਂ ਕਰਕੇ ਫਿਰ ਮੈਂ ਪਾ ਕੇ ਚਲਾ ਜਾਂਦਾ ਵਾਂ।
ਫਿਰ ਨਾ ਹੀ ਜਾਇਆ ਕਰੋ, ਕਿਉਂਕਿ ਜਿਹੜਾ ਇਹ ਸਰੂਪ ਆ ਨਾ, ਇਹ ਇੱਦਾਂ ਨਹੀਂ ਮਿਲਿਆ ਬਾਈ, ਇਹ ਬੜੀਆਂ ਕੁਰਬਾਨੀਆਂ ਤੋਂ ਬਾਅਦ, ਬੜੀਆਂ ਸ਼ਹਾਦਤਾਂ ਤੋਂ ਬਾਅਦ ਮਿਲਿਆ। ਕਦੇ ਅਰਦਾਸ ਪੂਰੀ ਸੁਣੀ ਆ? ਕਦੇ ਅਰਦਾਸ ਨੂੰ ਧਿਆਨ ਲਾ ਕੇ ਸੁਣੀ, ਕੰਨ ਲਾ ਕੇ ਸੁਣੀ, ਕੀ ਕਿਹਾ? ਤੇ ਨਾਲੇ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤਾਂ ਆਪ ਕਿਹਾ, ਆਏ ਮਿਲ ਗੁਰਸਿੱਖ ਆਏ ਮਿਲ, ਆਏ ਮਿਲ ਗੁਰ ਕੇ ਪਿਆਰੇ। ਕਿਹਨੂੰ ਬੁਲਾਇਆ ਉਹਨਾਂ ਨੇ? ਸਿੱਖ ਨੂੰ, ਸਿੰਘ ਨੂੰ। ਤੇ ਆਪਾਂ ਹੋਰ ਹੀ ਕੁਛ ਬਣ ਕੇ ਚੱਲ ਜਾਂਦੇ ਹਾਂ ਉੱਥੇ। ਆਪਾਂ ਤਾਂ ਬਹਿਰੂਪੀ ਹੋ ਗਏ, ਆਪਾਂ ਤਾਂ ਅਸਲੀ ਹੈ ਹੀ ਨਹੀਂ ਫਿਰ। ਕਿਉਂਕਿ ਜਦੋਂ ਆਪਾਂ ਵਿਆਹ ਸ਼ਾਦੀ ਜਾਣਾ, ਕਦੇ ਵਿਆਹ ਸ਼ਾਦੀ 'ਚ ਪਾ ਕੇ ਗਿਆ ਸਟਾਕਿੰਗ?
ਬੇਇੱਜ਼ਤੀ ਹੁੰਦੀ ਆ, ਫੋਟੋਆਂ ਥੋੜ੍ਹੀ ਇਹੋ ਜਿਹੀਆਂ ਆਪਾਂ ਸਟਾਕਿੰਗ 'ਚ ਕਰਾਵਾਂਗੇ।
ਤੇ ਜਿਹੜੇ ਗੁਰੂ ਮਹਾਰਾਜ ਨੇ ਆਪਾਂ ਨੂੰ ਇਹ ਦਸਤਾਰਾ ਬਖਸ਼ਿਆ, ਇਹ ਸਰੂਪ ਬਖਸ਼ਿਆ, ਉੱਥੇ ਤੁਸੀਂ ਟੋਪੀਆਂ ਪਾ ਕੇ ਚੱਲ ਜਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਬਾਈ ਇਹ ਗੱਲ ਤਾਂ ਮੈਂ ਕਦੇ ਸੋਚੀ ਨਹੀਂ ਯਾਰ।
ਵੈਸੇ ਤਾਂ ਲੱਖ ਦੀ ਲਾਹਨਤ ਆ ਜਿਹੜੇ ਉੱਥੇ ਪਾ ਕੇ ਜਾਂਦੇ ਨੇ। ਦੂਜੀ ਗੱਲ ਤੂੰ ਇਹ ਕਹੀ ਤਿੰਨ ਤਿੰਨ ਘੰਟੇ ਲੱਗ ਜਾਂਦੇ। ਦੁਨੀਆ ਦੀ ਕੋਈ ਹੋਰ ਜਗ੍ਹਾ ਦੱਸ ਜਿੱਥੇ ਸੰਗਤ ਹੁੰਦੀ ਹੋਵੇ ਇੰਨੇ ਘੰਟੇ। ਕਦੇ ਚੁਪਹਿਰਾ ਕੱਟਿਆ ਸ਼ਹੀਦਾਂ ਸਾਹਿਬ ਜਾ ਕੇ? ਕਿੰਨੀ ਧੁੱਪ ਹੋਵੇ, ਹਨੇਰੀ ਹੋਵੇ, ਮੀਂਹ ਹੋਵੇ, ਕਿੰਨੀ ਸੰਗਤ ਹੁੰਦੀ ਆ। ਫਿਰ ਤਾਂ ਉਹ ਹੋਰ ਹਿਸਾਬ ਦੇ ਹੋਏ ਹਨਾ, ਉਹਨਾਂ ਨੂੰ ਤਾਂ ਲੋੜ ਹੀ ਕੀ ਆ, ਸਿਰ ਦੁਖੂਗਾ ਟੋਪੀਆਂ ਪਾ ਕੇ ਚੱਲ ਜਾਓ। ਟੋਪੀ ਦੀ ਵੀ ਕੀ ਲੋੜ ਆ? ਮੈਂ ਕਹਿੰਦਾ ਵਾਲ ਵੀ ਕਿਉਂ ਰੱਖੇ ਆ ਜੇ ਉਹਦੀ ਕਦਰ ਹੀ ਨਹੀਂ ਪਤਾ? ਐਡੀ ਦਾੜੀ ਕਿਉਂ ਰੱਖੀ ਆ ਜੇ ਇਹਦਾ ਪਤਾ ਹੀ ਕੁਛ ਨਹੀਂ? ਕਾਕੇ ਇਤਿਹਾਸ ਪੜ੍ਹੋ। ਗੁਰੂ ਅਰਜਨ ਪਾਤਸ਼ਾਹ ਜੀ ਬਾਰੇ ਪਤਾ? ਪੰਚਮ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਸੀ ਤੇ ਉੱਤੋਂ ਤੱਤੀ ਤੱਤੀ ਰੇਤ ਪਾਈ ਸੀ ਉਹਨਾਂ ਤੇ। ਕਿੰਨੇ ਤਸੀਹੇ ਸਹੇ ਆਪਣੀ ਕੌਮ ਨੇ, ਕਿੰਨੇ ਤਸੀਹੇ ਸਹੇ ਆ ਗੁਰੂ ਸਾਹਿਬਾਨਾਂ ਨੇ, ਹੈਂ? ਉਹਨਾਂ ਨੂੰ ਤਾਂ ਦਰਦ ਨਹੀਂ ਹੋਇਆ, ਤੁਹਾਨੂੰ ਪੱਗ ਬੰਨਣ ਲੱਗੇ ਦਰਦ ਹੋ ਜਾਂਦਾ। ਤੁਹਾਡੇ ਤੋਂ ਆਹ ਗਰਮੀ ਨਹੀਂ ਬਰਦਾਸ਼ਤ ਹੋ ਰਹੀ। ਮੇਰੀ ਗੱਲ ਸੁਣੋ, ਜੇ ਸਿੰਘ ਬਣਨਾ ਨਾ, ਗੁਰੂ ਦੇ ਸੱਚੇ ਬੱਚੇ ਬਣਨਾ ਨਾ, ਜਦੋਂ ਗੁਰੂ ਗੁਰੂ ਘਰ ਜਾਣਾ, ਸਿੰਘ ਸਜ ਕੇ ਜਾਣਾ, ਸੋਹਣੀਆਂ ਪੱਗਾਂ ਬੰਨ੍ਹ ਕੇ ਜਾਣਾ, ਸੋਹਣੇ ਲੀੜੇ ਪਾ ਕੇ ਜਾਣਾ, ਤਾਂ ਕਿ ਗੁਰੂ ਸਾਹਿਬ ਨੂੰ ਆਪਾਂ ਦਿਖਾ ਸਕੀਏ ਕਿ ਗੁਰੂ ਪਾਤਸ਼ਾਹ ਜੀ ਤੁਹਾਡੇ ਬੱਚੇ ਅੱਜ ਸੋਹਣੇ ਲੱਗਦੇ ਆ, ਦੇਖੋ ਮੈਂ ਕਿੱਦਾਂ ਦਾ ਲੱਗਦਾ ਹੈਂ।
ਠੀਕ ਹੈ ਵੀਰੇ।
ਵਿਆਹ ਸ਼ਾਦੀਆਂ ਯਾਦ ਨਹੀਂ ਰਹਿੰਦੀਆਂ, ਜਿਹੜਾ ਗੁਰੂ ਪਾਤਸ਼ਾਹ ਦੇ ਕੋਲੇ ਮੱਥਾ ਟੇਕਿਆ ਨਾ, ਉਹ ਸਭ ਦੁੱਖ ਦਰਦ ਦੂਰ ਕਰ ਦਿੰਦਾ।
ਠੀਕ ਹੈ ਵੀਰੇ।
ਆ ਸਟੋਕਿੰਗਾਂ ਪਾ ਕੇ ਨਹੀਂ ਜਾਣਾ, ਸੋਹਣੀ Dastar ਸਜਾ ਕੇ ਜਾਣਾ।
ਠੀਕ ਹੈ। ਠੀਕ ਹੈ ਭਾਜੀ, ਮੈਂ ਨਹੀਂ ਪਾ ਕੇ ਜਾਂਦਾ ਵੀਰੇ ਇਹ।
ਇਹਦਾ ਕੀ ਕਰੇਗਾ ਹੁਣ?
ਮੈਂ ਸੁੱਟ ਦੂੰਗਾ ਵੀਰੇ, ਹੋਰ ਕੀ ਆ।
ਹਾਂ, ਮਜ਼ਾਕ ਆਪਣੀ ਥਾਂ ਰਿਹਾ, ਜਿਹੜੀ ਸਹੀ ਚੀਜ਼ ਆ ਉਹਨੂੰ ਸਹੀ ਕਹਿਣਾ, ਜਿਹੜੀ ਗਲਤ ਆ ਉਹ ਗਲਤ ਹੀ ਰਹਿਣੀ ਹੈ।
ਠੀਕ ਹੈ ਭਾਜੀ।
ਠੀਕ ਹੈ, ਚੱਲ ਐਂ ਕਰਦਾ, ਮੈਂ ਵੀ ਉੱਧਰ ਨੂੰ ਹੀ ਜਾਣਾ, ਤੇਰੇ ਨਾਲ ਹੀ ਚੱਲ ਪਊਂਗਾ।
ਠੀਕ ਹੈ, ਉਹ ਇਕੱਠੇ ਚੱਲਦੇ ਹਾਂ ਆਪਾਂ ਫਿਰ।
ਹੈਂ, ਪੱਗ ਬੰਨ੍ਹ ਕੇ ਜਾਣਾ ਤਾਂ ਚੱਲਾਂਗੇ।
ਠੀਕ ਹੈ ਭਾਜੀ।
ਹੈਂ, ਸੋਹਣੇ ਲੀੜੇ ਪਾ ਕੇ ਗੁਰੂ ਦੇ ਨਤਮਸਤਕ ਹੋਵਾਂਗੇ, ਆਸ਼ੀਰਵਾਦ ਲੈ ਕੇ ਆਵਾਂਗੇ। ਠੀਕ ਆ, ਨਾਲੇ ਗੁਰਬਾਣੀ ਪੜਾਂਗੇ, ਕੋਈ ਦਰਦ ਨਹੀਂ ਹੁੰਦਾ ਸਿਰ ਦਰਦ।